ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਕੱਚੇ ਚੌਲਾਂ ਤੋਂ ਬਹੁਤ ਟੇਸਟੀ ਮਠਿਆਈ ਬਣਾਵਾਂਗੇ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਫਿਰ ਆਪਾਂ ਬਰਫੀ ਬਣਾਉਣਾ ਸ਼ੁਰੂ ਕਰਦੇ ਹਾਂ। ਬਰਫੀ ਬਣਾਉਣ ਵਾਸਤੇ ਤੇ ਆਪਾਂ ਕੱਚੇ ਚੌਲ ਲੈਤੇ, ਇੱਕ ਕੌਲੀ ਜਿਹੜੀ ਆਪਾਂ ਚੌਲ ਲੈਤੇ ਆ, ਇਹਨੂੰ ਕੱਪੜੇ ਦੇ ਨਾਲ ਸਾਫ਼ ਕਰ ਲਿਆ ਚੌਲਾਂ ਨੂੰ। ਹਾਂਜੀ, ਬਰਫੀ ਬਣਾਉਣ ਵਾਸਤੇ ਤੇ ਆਪਾਂ ਗੈਸ ਦੇ ਉੱਪਰ ਆਪਾਂ ਕੜਾਹੀ ਰੱਖ ਲਈ ਆ। ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਨਾ ਭੁੰਨਾਂਗੇ ਕੜਾਹੀ ਦੇ ਵਿੱਚ ਪਾ ਕੇ। ਇਹਨਾਂ ਦਾ ਬਾਹਲਾ ਆਪਾਂ ਕਲਰ ਨਹੀਂ ਚੇਂਜ ਕਰਨਾ ਚੌਲਾਂ ਦਾ, ਸਿਰਫ ਆਪਾਂ ਇਹਨਾਂ ਦਾ ਕੱਚਾਪਣ ਦੂਰ ਕਰਨਾ ਚੌਲਾਂ ਦਾ, ਬਸ ਉੱਥੋਂ ਤੱਕ ਹੀ ਜਿਹੜੇ ਆਪਾਂ ਇਹਨਾਂ ਨੂੰ ਪਕਾਵਾਂਗੇ ਤੇ ਮੀਡੀਅਮ ਜਿਹੀ ਆਂਚ ਤੇ ਆਪਾਂ ਇਹਨਾਂ ਨੂੰ ਪਕਾਵਾਂਗੇ ਚੌਲ। ਹਾਂਜੀ, ਚੌਲਾਂ ਨੂੰ ਆਪਾਂ ਭੁੰਨ ਲਿਆ ਗਾ ਤੇ ਹਲਕਾ ਜਿਹਾ ਚੌਲਾਂ ਦਾ ਜਿਹੜਾ ਕਲਰ ਵੀ ਚੇਂਜ ਹੋ ਗਿਆ ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਚੌਲ ਆਪਾਂ ਹੁਣ ਪਲੇਟ ਦੇ ਵਿੱਚ ਕੱਢ ਲਾਂਗੇ ਤੇ ਥੋੜਾ ਚਿਰ ਆਪਾਂ ਇਹਨਾਂ ਨੂੰ ਠੰਡੇ ਕਰਾਂਗੇ। ਇਹ ਹੋ ਗਿਆ ਤੇ ਹੁਣ ਆਪਾਂ ਇੱਕ ਲੈ ਲਾਂਗੇ ਮਿਕਸੀ ਵਾਲਾ ਜੱਗ, ਜੱਗ ਦੇ ਵਿੱਚ ਪਾ ਦਾਂਗੇ ਆਪਾਂ ਚੌਲ ਤੇ ਚੌਲਾਂ ਦਾ ਆਪਾਂ ਹੁਣ ਬਣਾਵਾਂਗੇ ਪਾਊਡਰ। ਤੇ ਚੌਲਾਂ ਦਾ ਆਪਾਂ ਪਾਊਡਰ ਬਣਾ ਲਿਆ ਗਾ ਤੇ ਥੋੜੇ ਜਿਹੇ ਨਾ ਚੌਲ ਜ਼ਿਆਦਾ ਸੀਗੇ ਤੇ ਜਿਹੜਾ ਆਪਣਾ ਜੱਗ ਹੈਗਾ ਮਿਕਸੀ ਵਾਲਾ ਇਹ ਛੋਟਾ ਸੀਗਾ ਤੇ ਇਸ ਕਰਕੇ ਫਿਰ ਆਪਾਂ ਦੋ ਵਾਰੀ ਚੌਲ ਪਾ ਕੇ ਤੇ ਪੀਸੇ ਹੈਗੇ ਆ। ਤੇ ਹੁਣ ਆਪਾਂ ਬਿਲਕੁਲ ਬਰੀਕ ਪਾਊਡਰ ਬਣ ਗਿਆ, ਬਹੁਤ ਵਧੀਆ ਮਠਿਆਈ ਵਾਸਤੇ। ਤੇ ਦੋ ਕਲਰ ਦੀ ਆਪਾਂ ਬਰਫੀ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਬਰਫੀ ਬਣਾਉਣ ਵਾਸਤੇ ਤੇ ਆਪਾਂ ਗੈਸ ਦੇ ਉੱਪਰ ਆਪਾਂ ਫਿਰ ਕੜਾਹੀ ਰੱਖਤੀ ਹੈ। ਕੜਾਹੀ ਦੇ ਵਿੱਚ ਜਿਹੜੀ ਕੌਲੀ ਨਾਲ ਆਪਾਂ ਚੌਲ ਨਾਪੇ ਸੀ ਉਸੇ ਕੌਲੀ ਨਾਲ ਹੀ ਆਪਾਂ ਦੁੱਧ ਨਾਪ ਲਾਂਗੇ। ਇੱਕ ਕੌਲੀ ਜਿਹੜੀ ਆਪਾਂ ਚੌਲਾਂ ਦੀ ਲੈਤੀ ਸੀਗੀ ਤੇ ਡੇਢ ਕੁ ਕੌਲੀ ਆਪਾਂ ਦੁੱਧ ਪਾ ਦਾਂਗੇ। ਦੁੱਧ ਕੱਚਾ ਚਾਹੇ ਉਬਲਿਆ ਕੋਈ ਵੀ ਹੋਵੇ। ਹੁਣ ਆਪਾਂ ਡੇਢ ਕੌਲੀ ਦੁੱਧ ਦੀ ਪਾਤੀ ਹੈ। ਦੁੱਧ ਨੂੰ ਆਪਾਂ ਉਬਾਲ ਦਵਾਵਾਂਗੇ। ਹਾਂਜੀ, ਦੁੱਧ ਨੂੰ ਹਲਕਾ ਜਿਹਾ ਉਬਾਲ ਆ ਗਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਖੰਡ। ਖੰਡ ਆਪਾਂ ਜਿਸ ਹਿਸਾਬ ਨਾਲ ਮਿੱਠਾ ਰੱਖਣਾ ਗਾ ਮਠਿਆਈ ਦੇ ਵਿੱਚ, ਉਸ ਹਿਸਾਬ ਨਾਲ ਆਪਾਂ ਖੰਡ ਪਾ ਸਕਦੇ ਹਾਂ। ਤੇ ਮੈਂ ਪੌਣੀ ਕੁ ਕੌਲੀ ਜਿਹੜੀ ਖੰਡ ਦੀ ਪਾਤੀ ਆ। ਇੱਕ ਕੌਲੀ ਆਪਾਂ ਪਾ ਦਾਂਗੇ ਮਿਲਕ ਪਾਊਡਰ ਦੀ, ਕਿਉਂਕਿ ਜਿਹੜਾ ਇਹ ਮਾਵੇ ਵਾਲਾ ਟੇਸਟ ਆਊਗਾ ਬਰਫੀ ਦੇ ਵਿੱਚ। ਤੇ ਹੁਣ ਆਪਾਂ ਨਾ ਕੜਛੀ ਨੂੰ ਚਲਾਉਂਦੇ ਰਵਾਂਗੇ, ਜਿਹੜੀਆਂ ਇਹਦੀਆਂ ਗੁਠਲੀਆਂ ਨਾ ਬਣਨ। ਤੇ ਜੇ ਬਣ ਵੀ ਗਈਆਂ ਗੁਠਲੀਆਂ, ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਫਿਰ ਮਿਕਸ ਕਰ ਦਾਂਗੇ ਇਹਦੇ ਦੁੱਧ ਦੇ ਵਿੱਚ। ਹਾਂਜੀ, ਖੰਡ ਨੂੰ ਤੇ ਆਪਾਂ ਮਿਲਕ ਪਾਊਡਰ ਨੂੰ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਗਾ। ਤੇ ਹੁਣ ਆਪਾਂ ਇੱਥੇ ਪਾਵਾਂਗੇ ਇੱਕ ਕੌਲੀ ਨਾਰੀਅਲ ਦਾ ਬੂਰਾ। ਤੇ ਹੁਣ ਜਿਹੜੇ ਆਪਣੇ ਪੀਸੇ ਹੋਏ ਚੌਲ ਆ, ਤੇ ਆਪਾਂ ਹੁਣ ਚੌਲਾਂ ਦਾ ਪਾਊਡਰ ਪਾ ਦਾਂਗੇ। ਬਰਫੀ ਆਪਣੀ ਬਹੁਤ ਵਧੀਆ ਬਣੂਗੀ। ਜਦੋਂ ਵੀ ਆਪਣਾ ਮਨ ਕਰਦਾ ਮਿੱਠਾ ਖਾਣ ਨੂੰ, ਉਦੋਂ ਆਪਾਂ ਇਸ ਤਰ੍ਹਾਂ ਬਰਫੀ ਬਣਾ ਕੇ ਖਾ ਸਕਦੇ ਹਾਂ।
ਹਾਂਜੀ, ਹੁਣ ਆਪਾਂ ਪਾ ਦਾਂਗੇ ਘਿਓ। 1.5 ਕੁ ਚਮਚ ਆਪਾਂ ਘਿਓ ਦਾ ਪਾ ਦਾਂਗੇ। ਹਾਂਜੀ, ਬਰਫੀ ਬਣਾਉਣ ਵਾਲਾ ਮਿਸ਼ਰਣ ਤਿਆਰ ਆ ਤੇ ਹੁਣ ਆਪਾਂ ਕਰ ਦਾਂਗੇ ਗੈਸ ਬੰਦ ਤੇ ਅੱਧੇ ਕੁ ਮਿਸ਼ਰਣ ਨੂੰ ਆਪਾਂ ਕੱਢ ਲਾਂਗੇ, ਕਿਉਂਕਿ ਆਪਾਂ ਦੋ ਕਲਰ 'ਚ ਬਣਾਉਣੀ ਹੈਗੀ ਆ ਬਰਫੀ। ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਹੋਣ ਵਾਸਤੇ ਰੱਖ ਦਾਂਗੇ। ਹਾਂਜੀ, ਇੱਕ ਚਮਚ ਦੇ ਹਿਸਾਬ ਨਾਲ ਆਪਾਂ ਦੁੱਧ ਪਾ ਲਾਂਗੇ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਫੂਡ ਕਲਰ। ਹੁਣ ਆਪਾਂ ਦੁੱਧ ਦੇ ਵਿੱਚ ਘੋਲ ਲਾਂਗੇ। ਤੇ ਹੁਣ ਜਿਹੜਾ ਆਪਾਂ ਬਰਫੀ ਬਣਾਉਣ ਵਾਲਾ ਮਿਸ਼ਰਣ ਤਿਆਰ ਕੀਤਾ ਹੈਗਾ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ। ਅੱਧਾ ਕੱਪ ਰੱਖ ਲਿਆ ਸੀਗਾ। ਹੁਣ ਆਪਾਂ ਗੈਸ ਥੋੜ੍ਹਾ ਜਿਹਾ ਔਨ ਕਰ ਲਾਂਗੇ, ਲੋ ਰੱਖਾਂਗੇ ਗੈਸ ਆਪਾਂ ਔਨ ਕਰਕੇ। ਤੇ ਚੰਗੀ ਤਰ੍ਹਾਂ ਆਪਾਂ ਮਿਸ਼ਰਣ ਦੇ ਵਿੱਚ ਕਲਰ ਨੂੰ ਮਿਕਸ ਕਰ ਦਾਂਗੇ। ਹਾਂਜੀ, ਮਿਸ਼ਰਣ ਦੇ ਵਿੱਚ ਆਪਾਂ ਕਲਰ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਗੈਸ ਕਰ ਦਾਂਗੇ ਆਪਾਂ ਬੰਦ। ਹਾਂਜੀ, ਇੱਕ ਆਪਾਂ ਪਲੇਟ ਲੈ ਲਈ ਆ। ਪਲੇਟ ਦੇ ਉੱਤੇ ਹੁਣ ਥੋੜ੍ਹਾ ਜਿਹਾ ਆਪਾਂ ਘਿਓ ਲਾ ਦਾਂਗੇ। ਹੱਥ ਦੇ ਨਾਲ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਘਿਓ ਨੂੰ ਫੈਲਾ ਦਾਂਗੇ। ਹੁਣ ਆਪਾਂ ਮਿਸ਼ਰਣ ਨੂੰ ਪਲੇਟ ਦੇ ਵਿੱਚ ਰੱਖ ਦਾਂਗੇ, ਠੰਡਾ ਹੋ ਗਿਆ ਇਹ। ਪਹਿਲਾਂ ਆਪਾਂ ਇਹਨੂੰ ਸੈੱਟ ਕਰ ਦਾਂਗੇ, ਉਸ ਤੋਂ ਬਾਅਦ ਆਪਾਂ ਕਲਰ ਵਾਲਾ ਜਿਹੜਾ ਆਪਾਂ ਮਿਸ਼ਰਣ ਪਾਵਾਂਗੇ। ਹਾਂਜੀ, ਹੁਣ ਆਪਾਂ ਕਲਰ ਵਾਲਾ ਮਿਸ਼ਰਣ ਰੱਖ ਦਾਂਗੇ ਉੱਪਰ ਵਾਈਟ ਦੇ ਤੇ ਹੁਣ ਆਪਾਂ ਇਸ ਨੂੰ ਵੀ ਸੈੱਟ ਕਰ ਦਾਂਗੇ। ਹਾਂਜੀ, ਬਰਫੀ ਬਣਾਉਣ ਵਾਸਤੇ ਤੇ ਆਪਾਂ ਮਿਸ਼ਰਣ ਨੂੰ ਪਲੇਟ ਦੇ ਵਿੱਚ ਸੈੱਟ ਕਰਤਾ ਤੇ ਹੁਣ ਆਪਾਂ ਫਰਿੱਜ ਦੇ ਵਿੱਚ ਰੱਖ ਦਾਂਗੇ। ਤੇ ਜੇ ਆਪਣੇ ਕੋਲੇ ਟਾਈਮ ਜ਼ਿਆਦਾ ਹੈਗਾ ਤਾਂ ਤੁਸੀਂ ਪੱਖੇ ਦੇ ਥੱਲੇ ਰੱਖ ਕੇ ਤੁਸੀਂ ਸੁਕਾ ਸਕਦੇ ਆ। ਤੇ ਹੁਣ ਮੈਂ ਫਰਿੱਜ ਦੇ ਵਿੱਚ ਜਿਹੜਾ ਇਹ ਰੱਖ ਕੇ ਤੇ ਇਹਨੂੰ ਸੁਕਾ ਲੂੰ, ਉਸ ਤੋਂ ਬਾਅਦ ਇਹਦੀ ਆਪਾਂ ਕਟਿੰਗ ਕਰਾਂਗੇ। ਹਾਂਜੀ, ਬਰਫੀ ਨੂੰ ਆਪਾਂ ਫਰਿੱਜ ਦੇ ਵਿੱਚੋਂ ਕੱਢ ਲਿਆ ਗਾ ਤੇ ਬਰਫੀ ਕੱਟਣ ਵਾਸਤੇ ਸੈੱਟ ਹੋ ਗਈ ਤੇ ਹੁਣ ਆਪਾਂ ਬਰਫੀ ਦੀ ਕਟਿੰਗ ਕਰਾਂਗੇ। ਹਾਂਜੀ, ਤੁਹਾਨੂੰ ਮੈਂ ਇੱਕ ਹੁਣ ਪੀਸ ਚੱਕ ਕੇ ਦਿਖਾਉਣੀ ਆ। ਬਹੁਤ ਵਧੀਆ ਜਿਹੜੇ ਆਪਾਂ ਬਰਫੀ ਬਣਾਈ ਹੈਗੀ ਤੇ ਬਹੁਤ ਵਧੀਆ ਜਿਹੜੇ ਤੇ ਬਰਫੀ ਦੇ ਪੀਸ ਬਣ ਕੇ ਨਿਕਲੇ। ਜਿਵੇਂ ਆਪਾਂ ਦੁਕਾਨ ਦੇ ਉੱਤੋਂ ਨਹੀਂ ਆਪਾਂ ਬਰਫੀ ਦੋ ਕਲਰ ਦੀ ਲਿਆਉਣੇ ਆ, ਤੇ ਉਸੇ ਤਰ੍ਹਾਂ ਦੀ ਜਿਹੜੀ ਦੋ ਕਲਰ ਦੀ ਬਰਫੀ ਬਣੀ ਹੈਗੀ ਆ ਤੇ ਬਹੁਤ ਵਧੀਆ ਬਣੀ ਹੈਗੀ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਬਰਫੀ ਬਣ ਕੇ ਤਿਆਰ ਹੋਈ ਹੈ। ਤੇ ਰੱਖ ਦਾਂਗੇ ਆਪਾਂ ਹੁਣ ਪਲੇਟ ਦੇ ਵਿੱਚ। ਇਸ ਤਰੀਕੇ ਦੇ ਨਾਲ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਦੇਖੋ, ਤੁਸੀਂ ਦੇਖ ਸਕਦੇ ਬਰਫੀ ਦੀ ਟਿੱਕੀਆਂ ਜਿਹੜੀਆਂ ਕਿੰਨੀਆਂ ਵਧੀਆ ਨਿਕਲੀ ਜਾਂਦੀਆਂ।
ਇਹਨੂੰ ਆਪਾਂ ਪਲੇਟ ਦੇ ਵਿੱਚ ਰੱਖ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਸੌਫਟ ਜਿਹੜੀ ਬਰਫੀ ਬਣੀ ਹੈਗੀ ਆ। ਆਸਾਨ ਤਰੀਕੇ ਨਾਲ ਜਿਹੜੀ ਆਪਾਂ ਇਹ ਬਰਫੀ ਬਣਾ ਕੇ ਤਿਆਰ ਕੀਤੀ ਆ। ਤੁਸੀਂ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖੋ ਕੱਚੇ ਚੌਲਾਂ ਦੀ ਬਰਫੀ ਦੋ ਕਲਰ 'ਚ। ਤੇ ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ ਤੁਹਾਨੂੰ ਜਿਹੜੀ ਬਰਫੀ ਵਾਲੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਤੇ ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.